ਆਮ ਆਦਮੀ ਪਾਰਟੀ ਦੇ ਵਿਧਾਇਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨਹੀਂ। ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਵਿਧਾਇਕ ਨੇ ਸਰਕਾਰ ਦੀ ਕਾਰਗੁਜ਼ਾਰੀ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਵਿਧਾਇਕ ਨੇ ਪਟਿਆਲਾ ਜ਼ਿਲ੍ਹੇ ਦੇ ਘਨੌਰ ਤੋਂ ਗੁਰਲਾਲ ਘਨੌਰ ਹੁਣੀ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੰਤਰੀ, ਪੰਚਾਇਤ ਮੰਤਰੀ ਲਾਲਜੀਤ ਭੁੱਲਰ ਨੂੰ ਵਿਧਾਨ ਸਭਾ ਦੇ ਵਿੱਚ ਹੀ ਜਿਹੜਾ ਕਹਿ ਲਈਏ ਇੱਕ ਇੱਕ ਤਰ੍ਹਾਂ ਨਾਲ ਖੜਕਾ ਕੇ ਰੱਖਤਾ। ਮਾਮਲਾ ਕੀ ਸੀ? ਵਿਧਾਇਕ ਤੇ ਮੰਤਰੀ ਦੀ ਕਿਉਂ ਖੈਬੜਬਾਜੀ ਹੋ ਗਈ? ਸਰਕਾਰ ਦੇ ਕਿਹੜੇ ਕੰਮਾਂ ਤੋਂ ਨਿਰਾਸ਼ ਨੇਗੇ ਵਿਧਾਇਕ ਗੁਰਲਾਲ ਘਨੌਰ? ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਦੂਜਾ ਦਿਨ ਤੇ ਪ੍ਰਸ਼ਨ ਕਾਲ ਦੇ ਦੌਰਾਨ ਹਲਕਾ ਘਨੌਰ ਤੋਂ ਵਿਧਾਇਕ ਗੁਰਲਾਲ ਘਨੌਰ ਨੇ ਇੱਕ ਅਹਿਮ ਸਵਾਲ ਚੁੱਕਿਆ ਕਿ ਉਹਨਾਂ ਦੇ ਹਲਕੇ 'ਚ ਕੋਈ ਵੱਡਾ ਘਪਲਾ ਹੋਇਆ, ਉਸ ਮਾਮਲੇ ਦੇ ਵਿੱਚ ਪ੍ਰਗਤੀ ਰਿਪੋਰਟ ਮੰਗੀ ਤਾਂ ਮੰਤਰੀ, ਪੰਚਾਇਤ ਮੰਤਰੀ ਲਾਲਜੀਤ ਭੁੱਲਰ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਤਾਂ ਇਸ ਤੋਂ ਬਾਅਦ ਵਿਧਾਇਕ ਬਕਾਇਦਾ ਤੈਸ਼ 'ਚ ਦੇਖੇ ਗਏ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੰਮ ਨਾ ਕਰਨ ਦੇ ਢਾਈ ਸਾਲਾਂ ਦੇ ਦੌਰਾਨ ਅਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਨੂੰ ਲੈ ਕੇ ਕਾਫੀ ਨਾਰਾਜ਼ਗੀ ਜ਼ਾਹਰ ਕੀਤੀ। ਮੰਤਰੀ ਅਤੇ ਵਿਧਾਇਕ ਅਤੇ ਸਪੀਕਰ ਤਿੰਨਾਂ ਦੀ ਖੈਬੜਬਾਜ਼ੀ ਤੁਹਾਨੂੰ ਦਿਖਾਉਂਦੇ ਹਾਂ।
ਸ਼੍ਰੀ ਗੁਰਲਾਲ ਸਿੰਘ।
ਬਾਰਾਂ ਸੌ ਦਸ ਜੀ।
ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਇਹ ਜਵਾਬ ਮਾਨਯੋਗ ਸਪੀਕਰ ਸਾਹਿਬ ਇਹਨਾਂ ਕੋਲ ਚਲ ਗਿਆ, ਮੈਂਬਰ ਸਾਹਿਬ ਕੋ ਸਪਲੀਮੈਂਟਰੀ ਪੁੱਛ ਲੈਣ ਜੀ।
ਜੀ ਮੈਂਬਰ ਸਾਹਿਬ।
ਧੰਨਵਾਦ ਜੀ ਬਹੁਤ ਬਹੁਤ। ਮੰਤਰੀ ਸਾਹਿਬ, ਇਹਦੇ ਵਿੱਚ ਦੋ ਤਿੰਨ ਗੱਲਾਂ ਵੀ ਜਿਹੜਾ ਇੱਕ ਤਾਂ ਮੇਰੇ ਪਚਾਸੀ ਪਿੰਡ ਜਿਹੜੇ, ਨੱਬੇ ਪਿੰਡ ਜਿਹੜੇ ਉਹ ਤਕਰੀਬਨ ਡਿਵੈਲਪਮੈਂਟ ਤੋਂ ਬੰਦ ਪਏ ਆ, ਤੇ ਆਪਣੀ ਸਰਕਾਰ ਨੂੰ ਢਾਈ ਸਾਲ ਤੋਂ ਸਮਾਂ ਜਿਹੜਾ ਢਾਈ ਸਾਲ ਦਾ ਹੋ ਚੱਲਿਆ ਵੀ ਇੱਕ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਸੀ ਉਹਨਾਂ ਦੇ ਉੱਤੇ ਜਿਹੜੇ ਆਪਾਂ ਐਕਸ਼ਨ ਲਏ ਆ, ਕਿਉਂਕਿ ਗਿਆਰਾਂ ਸੌ ਚਾਰ ਏਕੜ ਜ਼ਮੀਨ ਜਿਹੜੀ ਅਕਵਾਇਰ ਹੋਈ ਸੀ ਤੇ ਪੌਣੇ ਚਾਰ ਸੌ ਕਰੋੜ ਰੁਪਏ ਦਾ ਪੰਚਾਇਤਾਂ ਨੂੰ ਤੇ ਕਾਸ਼ਤਕਾਰਾਂ ਨੂੰ ਪੈਸੇ ਮਿਲੇ ਸੀ। ਇਹਦੇ ਵਿੱਚ ਗਲਤ ਕਾਸ਼ਤਕਾਰ ਖੜੇ ਕੀਤੇ ਗਏ, ਉਹਨਾਂ ਨੇ ਗਲਤ ਨਾਵਾਂ ਦੇ ਉੱਤੇ ਪੈਸੇ ਪਵਾਏ ਤੇ ਦੂਜਾ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ ਬਲਾਕ ਸ਼ੰਭੂ ਦੀ, ਤੇ ਕੁਝ ਪੈਸੇ ਜਿਹੜੇ ਠੇਕੇਦਾਰ ਨੂੰ ਗਏ ਸੀ। ਮੈਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਉੱਤੇ ਆਪਾਂ ਹੁਣ ਤੱਕ ਕਿੰਨੀ ਕਾਰਵਾਈ ਕੀਤੀ ਹੈ, ਰਿਕਵਰੀ ਆਪਾਂ ਉਹਨਾਂ ਤੋਂ ਕਿੰਨੀ ਕਰ ਲਈ ਹੈ, ਤੇ ਬਾਕੀ ਰਹਿੰਦੀ ਜਿਹੜੀ ਕਾਰਵਾਈ ਉਹ ਆਪਾਂ ਕਦੋਂ ਤੱਕ ਕਰ ਦਿਆਂਗੇ, ਇਹ ਪਲੀਜ਼ ਮੈਨੂੰ ਜ਼ਰੂਰ ਦੱਸ ਦਿੱਤਾ ਜਾਏ।
ਭੁੱਲਰ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ ਉਹਨਾਂ ਨੇ ਡੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਦੇ ਗਲਤ ਢੰਗ ਨਾਲ ਪੈਸੇ ਪਏ ਆ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀ ਸਾਹਿਬ ਲਿਖ ਕੇ ਭੇਜਣਗੇ।
ਜੀ ਅ, ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ 'ਚ।
ਨਹੀਂ ਜੀ, ਮੇਰੇ ਮੇਰੇ ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ ਨੱਬੇ ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ ਨੱਬੇ ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹ ਇਹਦੀ ਇਨਕੁਆਰੀ ਜੀ ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ, ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ।
ਠੀਕ।
ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ ਬੈਠੋ ਜੀ। ਆਪਣਾ ਮੰਤਰੀ ਜੀ, ਇਹ ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ ਦਸ ਦਿਨ ਨੂੰ, ਪੰਜ ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਗੁਰਲਾਲ ਸੋ ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਅ, ਜਿਹੜੀ ਆ ਉਹ ਸਾਰੀ
ਇਨਫੋਰਮੇਸ਼ਨ ਦੇ ਦਿਓ ਜੀ। ਠੀਕ, Thank you, thank you.
ਬਿਲਕੁਲ ਜਲਦੀ ਕਰ ਦਿਆਂਗੇ ਜੀ। ਠੀਕ।
Shri Rajneesh Kumar Dahiya ji. ਜੀ ਗੁਰਲਾਲ ਜੀ, ਗੁਰਲਾਲ ਜੀ ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ
ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ ਬੈਠੋ ਜੀ। ਆਪਣਾ ਮੰਤਰੀ ਜੀ, ਇਹ ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ?
ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ ਦਸ ਦਿਨ ਨੂੰ, ਪੰਜ ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਗੁਰਲਾਲ।
ਸੋ ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਅ, ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ। ਠੀਕ, Thank you, thank you.
ਬਿਲਕੁਲ ਜਲਦੀ ਕਰ ਦਿਆਂਗੇ ਜੀ। ਠੀਕ।
ਤੁਸੀਂ ਵੀਡੀਓ ਦੇਖ ਹੀ ਲਈ ਹੈ, ਵੀਡੀਓ ਦੇ ਵਿੱਚ ਸਾਰਾ ਕੁਝ ਸਪਸ਼ਟ ਹੈ ਕਿ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਤੀਜੇ ਆ ਕੁਛ ਹੀ ਸਮੇਂ ਦੇ ਵਿੱਚ ਚੌਥੇ ਵਿਧਾਇਕ ਨੇ ਜਿਨ੍ਹਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਚੁੱਕੇ ਨੇ। ਕੁੰਵਰ ਵਿਜੇ ਪ੍ਰਤਾਪ ਨੂੰ ਆਪਾਂ ਅਲੱਗਾ ਵੀ ਰੱਖ ਦਈਏ, ਉਹ ਤਾਂ ਹਰ ਸਮੇਂ ਚੁੱਕਦੇ ਰਹਿੰਦੇ ਨੇ। ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਹੀ ਗੁਪਤਾ ਹੁਣੀ ਨੇ, ਉਹਨਾਂ ਨੇ ਚੁੱਕੇ, ਫਿਰ ਗੁਰਪ੍ਰੀਤ ਸਿੰਘ ਗੋਗੀ ਨੇ ਆਪਣੇ ਰੱਖਿਆ ਨੀਂਹ ਪੱਥਰ ਖੁਦ ਤੋੜਤਾ ਤੇ ਹੁਣ ਗੁਰਲਾਲ ਘਨੌਰ। ਗੁਰਲਾਲ ਘਨੌਰ ਨੇ ਤਾਂ ਵਿਧਾਨ ਸਭਾ 'ਚ ਹੀ ਕਹਿਤਾ ਕਿ ਉਹਨਾਂ ਦੇ ਬਲਾਕ ਦੇ ਦੋ ਬਲਾਕ ਨੇ, ਜਿਹੜਾ ਘਨੌਰ ਵਿਧਾਨ ਸਭਾ ਹਲਕਾ ਵਿੱਚ ਸ਼ੰਭੂ ਤੇ ਘਨੌਰ, ਦੋਵਾਂ ਬਲਾਕਾਂ ਦੇ ਅੱਸੀ ਬਿਆਸੀ ਪਿੰਡ ਨੇ, ਨੱਬੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਇੱਕ। ਕਾਰਗੁਜ਼ਾਰੀ ਤੁਹਾਡੇ ਸਾਹਮਣੇ ਆ, ਸਾਨੂੰ ਬੋਲਣ ਦੀ ਲੋੜ ਨਹੀਂ। ਵਿਧਾਇਕ ਘਨੌਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਿਹੜੇ ਉਹ ਸਾਰਾ ਕੁਝ ਆਪ ਹੀ ਸਪਸ਼ਟ ਕਰਦੇ ਆ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।